ਇਹਨੂੰ ਦੁੱਧ ਨਾਲ ਵੀ ਲਿਆ ਜਾ ਸਕਦਾ ਭਾਜੀ।
ਉਹ ਤਾਂ ਵੈਸੇ ਕਹਿੰਦੇ ਆਵਲੇ ਨੂੰ ਦੁੱਧ ਦੇ ਨਾਲ
ਹਾਂ, ਉਹੀ ਦੱਸਣ ਲੱਗਾ ਭਾਜੀ ਤੁਹਾਨੂੰ, ਉਹੀ ਦੱਸਣ ਲੱਗਾ।
ਵਾਹ।
ਇੱਕ ਆਂਵਲਾ ਹੀ ਇਦਾਂ ਦਾ ਖੱਟਾ ਫਲ ਆ ਜਿਹੜਾ ਦੁੱਧ ਨਾਲ ਲਿਆ ਜਾ ਸਕਦਾ। ਬਾਕੀ ਕੋਈ ਵੀ ਖੱਟਾ ਫਲ ਜਿਹੜਾ ਦੁੱਧ ਨਾਲ ਨਹੀਂ ਲਿਆ ਜਾ ਸਕਦਾ। ਹੁਣ ਇੱਥੇ ਆਂਵਲਾ ਕਿਹੜਾ ਲਿਆ ਜਾ ਸਕਦਾ, ਇਹ ਵੀ ਆ ਗਿਆ ਹੁਣ। ਜਿਹੜਾ ਆਂਵਲਾ ਮਾਘ ਮਹੀਨੇ ਪੱਕ ਕੇ ਖੁਦ ਆਪ ਡਿੱਗਦਾ ਆ ਪੱਕ ਕੇ। ਮਤਲਬ ਜਦੋਂ ਪੂਰਾ ਜੋਬਨ ਤੇ ਆ ਕੇ ਉੱਪਰੋਂ ਰੈੱਡ ਰੈੱਡ ਹੋ ਜਾਂਦਾ ਭਾਜੀ, ਉਹ ਪੱਕ ਜਾਂਦਾ ਆਂਵਲਾ।
ਹਾਂਜੀ ਹਾਂਜੀ
ਫਿਰ ਉਹ ਪੱਕ ਕੇ ਜਦੋਂ ਖੁਦ ਡਿੱਗਦਾ ਨਾ, ਉਹ ਆਂਵਲਾ ਜਿਹੜਾ ਆ ਭਾਜੀ, ਉਹਨੂੰ ਡਰਾਈ ਕਰ ਲਓ, ਸੁਕਾ ਲਓ, ਫਿਰ ਪਾਊਡਰ ਬਣਾ ਕੇ ਉਹਨੂੰ ਦੁੱਧ ਨਾਲ ਲਿਆ ਜਾ ਸਕਦਾ ਭਾਜੀ।
ਠੀਕ ਆ ਠੀਕ। ਕਿਆ
ਸੋ ਇਹ ਮੰਨ ਲਓ ਕਿ ਅਸੀਂ ਚਲੋ ਚਰਚਾ ਕਰਦੇ, ਡੀਪ ਜਾਂਦੇ ਆ ਜਦੋਂ, ਫਿਰ ਉਹ ਗੱਲਾਂ ਨਿਕਲ ਕੇ ਆਉਂਦੀਆਂ ਆ, ਕਿਉਂਕਿ ਅਸੀਂ ਸਮਝਦੇ ਆ ਵੀ ਤ੍ਰਿਫਲਾ ਹੀ ਆ, ਮਤਲਬ ਔਲਾ ਹੀ ਆ, ਇਹ ਚ ਹਰੜ ਹੀ ਆ, ਬੇੜਾ ਹੀ ਆ, ਪਰ ਭਾਜੀ ਇਹ ਦਵਾਈ ਆ ਅਸਲ 'ਚ।
ਬਹੁਤ ਮਤਲਬ ਇੱਕ
ਹਾਂ, ਜੇ ਕਿਤੇ ਜੇ ਕਿਸੇ ਬੰਦੇ ਨੂੰ ਲੈਣਾ ਆ ਗਿਆ ਨਾ ਭਾਜੀ, ਤੇ ਬੰਦੇ ਨੂੰ ਪਤਾ ਲੱਗ ਗਿਆ ਮੇਰੀ ਆਹ ਤਸੀਰ ਆ, ਭਾਜੀ ਉਹਨੂੰ ਤਾਂ ਦੂਸਰੇ ਦਿਨ ਉਹ ਬੰਦਾ ਕਰ ਦਿੰਦਾ ਸੈੱਟ ਇਹ। ਹੁਣ ਮਾਈਗ੍ਰੇਨ ਤੇ ਕੰਮ ਕਰਦਾ ਇਹ।